ਅੱਛਾ।
ਹੁਣ ਆਪਣੀ ਤਹਿਕੀਕਾਤ ਕੀਤੀ ਹੈ, ਬਾਕੀ ਕਹਿੰਦੇ ਸਵੇਰੇ ਪੂਰੀ ਜੋ ਹੋਏਗਾ ਆਪਣੀ ਕਾਰਵਾਈ ਪਾਵਾਂਗੇ।
ਠੀਕ ਹੈ, ਕਿ ਅਹ, ਮਤਲਬ ਕੀ ਮੰਗ ਕੀ ਕਰਨਾ ਚਾਹੁੰਦੇ ਹੋ ਪ੍ਰਸ਼ਾਸਨ ਨੂੰ, ਕੀ ਮੰਗ?
ਮਨ ਚਾਹੁੰਦੇ ਹਾਂ ਵੀ ਵੱਧ ਤੋਂ ਵੱਧ ਬੰਦਾ ਲੱਭਣਾ ਚਾਹੀਦਾ ਜੀ।
ਹੂੰ।
ਇੱਦਾਂ ਜੇ ਅੱਜ ਸਾਡੇ ਨਾਲ ਹੋਇਆ, ਕੱਲ੍ਹ ਹੋਰ ਕਿਸੇ ਨਾਲ ਵੀ ਹੋ ਸਕਦਾ। ਪਿੰਡ 'ਚ ਹੋਰ ਵਾਰਦਾਤਾਂ ਵੀ ਪਹਿਲੋਂ ਦੱਸਦੇ ਚੋਰੀਆਂ ਹੋਈਆਂ ਨੇ ਪਿੰਡ 'ਚ ਕੋਈ ਨਾ ਕੋਈ।
ਕੀ ਕ- ਮਤਲਬ ਕਿਸੇ ਤੇ ਸ਼ੱਕ ਸ਼ੁਕ ਹੈਗਾ ਬਾਈ ਲੱਗ ਲੁੱਕ?
ਸ਼ੱਕ ਜੇ ਕਿੱਦਾਂ, ਬਿਨਾਂ ਅੱਖ ਤੋਂ ਸ਼ੱਕ ਨਹੀਂ ਕਿਹਨੂੰ ਕਹਿ ਸਕਦੇ ਇੱਦਾਂ, ਜਿਹਨੂੰ ਪਤਾ ਹੀ ਕੁਝ ਨਹੀਂ ਤੇ ਕੀ ਕਹਿ ਸਕਦੇ।
ਤੁਹਾਡੀ ਵਾਈਫ ਨੂੰ ਅ, ਪਛਾਣ ਹੈਗੀ ਹੈ ਮੁੰਡਿਆਂ ਦੀ?
ਨਹੀਂ, ਉਹ ਕਹਿੰਦੇ ਮੂੰਹ ਬੰਨੇ ਹੋਏ ਉਹਨਾਂ ਨੇ।
ਅੱਛਾ, ਮੂੰਹ ਬੰਨੇ।
ਹਾਂਜੀ ਹਾਂਜੀ।
ਹਾਂਜੀ ਸਰਪੰਚ ਸਾਹਿਬ, ਅ, ਕੀ ਕਹਿਣਾ ਚਾਹੁੰਦੇ ਹੋ? ਦਿਨ ਦਿਹਾੜੇ ਜਿਹੜੀਆਂ ਤਾਂ ਜੀ ਵਾਰਦਾਤਾਂ ਜਿਹੜੀਆਂ ਹੁੰਦੀ ਪਈਆਂ ਤੇ ਹੁਣ ਤਾਜ਼ਾ ਮਾਮਲਾ ਤੁਹਾਡੇ ਪਿੰਡ ਦਾ ਆ, ਕੀ ਕਹਿਣਾ ਚਾਹੁੰਦੇ ਹੋ? ਕਿੰਨਾ ਕੁ ਨੁਕਸਾਨ ਹੋ ਗਿਆ?
ਨੁਕਸਾਨ ਤੇ ਜੀ ਸੱਤਰ ਅੱਸੀ ਹਜ਼ਾਰ ਦਾ ਤਕਰੀਬਨ ਕੈਸ਼ ਹੀ ਹੋ ਗਿਆ ਵਾ। ਇਹ ਇੱਥੇ ਕੋਈ ਪੰਜ ਸਾਢੇ ਪੰਜ ਵਜੇ ਦਾ ਟਾਈਮ ਸੀਗਾ ਅਤੇ ਇਹ ਗੁਰਦੇਵ ਸਿੰਘ ਹੋਣੀ ਅਜੇ ਘਰੋਂ, ਜ ਜਰਨੈਲ ਸਿੰਘ ਅਤੇ ਗੁਰਦੇਵ ਸਿੰਘ ਹੋਣੀ ਅਜੇ ਘਰੋਂ ਬਾਹਰ ਹੀ ਗਏ ਨੇ ਅਤੇ ਉਹਦੇ ਮਗਰੇ ਹੀ ਆਣ ਕੇ ਕੁਝ ਅਣਪਛਾਤੇ ਬੰਦਿਆਂ ਨੇ ਮੂੰਹ ਲਪੇਟੇ ਸੀਗੇ। ਉਹ ਉਹ ਅਜੇ ਲੇਡੀਜ਼ ਨੂੰ ਪੂਰੀ ਹੋਸ਼ ਨਹੀਂ ਹੈਗੀ, ਦੋ ਬੰਦੇ ਦੱਸਦੇ ਪਏ ਸੀਗੇ, ਪਰ ਸਵੇਰ ਤੱਕ ਉਹਨਾਂ ਨੂੰ ਹੋਸ਼ 'ਚ ਆ ਜਾਏਗੀ ਤਾਂ ਉਹ ਪੂਰੀ ਦੱਸ ਦੇਣਗੇ ਤੁਹਾਨੂੰ ਸਾਰੀ।
ਕਿੰਨੇ ਬੰਦੇ ਸੀ ਸਰਪੰਚ ਸਾਹਿਬ?
ਇਹ ਅੰਦਰ ਉਹ ਵਿਚਾਰੀ ਕੰਬਲ ਲੈ ਕੇ ਪਈ ਸੀ, ਬਿਮਾਰ ਸੀ ਪਹਿਲੋਂ ਤੋਂ, ਬੁਖਾਰ ਸੀ ਉਹਨੂੰ। ਉਹ ਬੁਖਾਰ ਦੇ ਉੱਤੇ ਕੰਬਲ ਉੱਥੇ ਹੀ ਉਹਨਾਂ ਦੱਬ ਕੇ ਉਹਦੇ ਸੱਟਾਂ ਮਾਰ ਦਿੱਤੀਆਂ ਨੇ ਅਤੇ ਉਹ ਅੰਦਰ ਵੀ ਬੇਹੋਸ਼ ਹੋ ਗਈ। ਉਹਦਾ ਖੂਨ ਵੀ ਅੰਦਰ ਕਾਫੀ ਵਗਿਆ ਹੋਇਆ ਉਹਦਾ।
ਤਾਂ ਸਰ, ਕਿੱਦਾਂ ਦੇਖਦੇ ਹੋ ਦਿਨ ਦਿਹਾੜੇ ਇੱਦਾਂ ਦੀਆਂ ਵਾਰਦਾਤਾਂ ਜਿਹੜੀਆਂ ਪਿੰਡਾਂ ਦੇ ਵਿੱਚ ਵੀ ਕ- ਘਰੇ, ਮਤਲਬ ਘਰਾਂ ਦੇ ਵਿੱਚ ਲਾਗੇ ਛਾਗੇ ਹੁੰਦੀਆਂ ਪਈਆਂ, ਕੀ ਕਿੱਦਾਂ ਦੇਖਦੇ ਹੋ?
ਇਹ ਜੀ ਪ੍ਰਸ਼ਾਸਨ ਨੂੰ ਇਹ ਬਿਲਕੁਲ ਇਹਨਾਂ ਦੇ ਉੱਤੇ ਗੌਰ ਕਰਨੀ ਚਾਹੀਦੀ ਆ। ਜਿਹੜੀਆਂ ਦਿਨ ਦਿਹਾੜੇ ਜਿਹੜੀਆਂ ਇਸ ਤਰ੍ਹਾਂ ਦੀਆਂ ਵਾਰਦਾਤਾਂ ਹੋਣ ਡੀਆਂ ਨੇ, ਇਹ ਇੰਝ ਵਾ, ਇਹ ਤੇ ਫਿਰ ਲੋਕਾਂ ਦੇ ਮਨਾਂ 'ਚ ਇੰਨੀ ਦਹਿਸ਼ਤ ਪੈ ਗਈ ਆ ਕਿ ਲੋਕ ਤੇ ਆਪਣੇ ਘਰ 'ਚ ਵੀ ਆਪਣੇ ਨਹੀਂ ਸੇਫ ਨਹੀਂ ਸਮਝਦੇ ਪਏ। ਇਹ ਤੇ ਫਿਰ ਆਉਂ ਹੋ ਗਿਆ ਵੀ ਪਤਾ ਹੀ ਨਹੀਂ ਲੱਗਦਾ ਪਿਆ ਵੀ ਆਪਾਂ ਕਿੱਧਰ ਜਾਣਾ, ਕਿੱਧਰ ਨੂੰ ਨਹੀਂ ਜਾਣਾ। ਇੱਕ ਨਹੀਂ, ਇੱਥੇ ਵਾਰਦਾਤਾਂ ਹੋਰ ਬਥੇਰੀਆਂ ਹੋਣ ਡੀਆਂ ਜੀ।
ਠੀਕ ਹੈ। ਦੱਸੋ ਜੀ, ਕੀ ਇਨਸੀਡੈਂਟ ਹੋਇਆ ਔਰ ਅ, ਕੀ ਕਹਿਣਾ ਚਾਹੁੰਦੇ ਹੋ, ਅ, ਦਿਨ ਦਿਹਾੜੇ ਜਿਹੜੀਆਂ ਇੱਦਾਂ ਦੀਆਂ ਵਾਰਦਾਤਾਂ ਜਿਹੜੀਆਂ ਉਹ ਸਾਹਮਣੇ ਆਉਂਦੀਆਂ?
ਅੱਜ ਕੋਈ ਸਾਢੇ ਕੁ ਪੰਜ ਵਜੇ ਦੇ ਕਰੀਬ ਅ, ਜਰਨੈਲ ਸਿੰਘ ਸਾਨੂੰ ਸੁਖਦੇਵ ਸਿੰਘ ਦਾ ਘਣੀ ਆਬਾਦੀ ਦੇ ਵਿੱਚ ਘਰ ਆ। ਸਾਹਮਣੇ ਦੋ ਤਿੰਨ ਦੁਕਾਨਾਂ ਵਾ, ਆਪੋਜ਼ਿਟ ਘਰ ਆ ਔਰ ਗਲੀ ਕਾਫੀ ਚਾਲੂ ਆ। ਇੱਥੇ ਕੋਈ ਅਣਪਛਾਤੇ ਦੋ ਵਿਅਕਤੀ ਮੋਟਰਸਾਈਕਲ ਤੇ ਆਏ ਨੇ। ਇਹ ਲੇਡੀ ਘਰ ਇਕੱਲੀ ਸੀ ਔਰ ਇਹਦੇ ਨਾਲ ਉਹਨਾਂ ਨੇ ਅ, ਤੇਜ਼ਧਾਰ ਹਥਿਆਰ ਨਾਲ ਇਹਨਾਂ ਤੇ ਹਮਲਾ ਕੀਤਾ ਵਾ। ਕੋਈ ਅ, ਸੱਟਾਂ ਜਿਹੜੀਆਂ ਵਾ ਉਹ ਮੇਜਰ ਨਹੀਂ ਆ, ਇੰਜਰੀ ਆ ਤੇ ਇਹਦੇ ਗਲ ਦੇ ਵਿੱਚ ਚੁੰਨੀ ਪਾ ਕੇ ਲੇਡੀ ਦੇ ਇਹਨੂੰ ਅ, ਇੱਧਰ ਉੱਧਰ ਕਰਦੇ ਰਹੇ ਨੇ। ਤੇ ਪਹਿਲੇ ਤੇ ਪਤਾ ਲੱਗਾ ਸੀ, ਇਹਨਾਂ ਨੇ ਦੱਸਿਆ ਵੀ ਸਾਡਾ ਸੋਨਾ ਸਾਨਾ ਵੀ ਗਿਆ, ਪਰ ਹੁਣ ਚੈਕਿੰਗ ਕਰਨ ਤੇ ਸਾਰਾ ਸੋਨਾ ਮਿਲ ਗਿਆ ਵਾ। ਅਜੇ ਚੰਗੀ ਤਰ੍ਹਾਂ ਅਲਮਾਰੀਆਂ ਅਲਮੂਰੀਆਂ ਚੈੱਕ ਨਹੀਂ ਕੀਤੀਆਂ ਕਿ ਸੱਠ ਹਜ਼ਾਰ ਰੁਪਇਆ ਤੇ ਸ਼ੋਰ ਆ ਤੇ ਨਾਲ ਇੱਕ ਪੰਤਾਲੀ ਹਜ਼ਾਰ ਰੁਪਇਆ ਦੱਸਦੇ ਆ। ਇਹਨਾਂ ਦੇ ਬਿਆਨ ਕਲਮਬੰਦ ਕਰਕੇ ਐਫ ਆਈ ਆਰ ਦਰਜ ਕੀਤੀ ਜਾਵੇਗੀ ਤੇ ਜਲਦੀ ਤੋਂ ਜਲਦੀ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਜਾਵੇਗਾ।